ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਿਰੋਜ਼ਪੁਰ ਹਲਕੇ ਦੇ ਵਿੱਚ ਆਏ ਹਾਂ ਜੀ। ਇੱਥੇ ਅਸੀਂ ਇਸ ਤੋਂ ਪਹਿਲਾਂ ਪੰਜ ਪਸ਼ੂਆਂ ਦੀ ਸੇਵਾ ਕੀਤੀ ਸੀਗੀ ਜੀ ਤੇ ਕਾਮਲਵਾਲਾ ਪਿੰਡ ਦੇ ਵਿੱਚ। ਹੁਣ ਅੱਜ ਅਸੀਂ ਇੱਥੇ ਆਪਣੇ ਸਾਡੇ ਨਾਲ ਕੁਝ ਸੱਜਣ ਮਿੱਤਰ ਆਏ ਹੋਏ ਨੇ, ਜਿੱਦਾਂ punjab ਦੇ ਕਾਫੀ ਨਾਮਵਰ ਗਾਇਕ ਨੇ ਜੀ, babbu maan ਹੋ ਗਏ, ਐਲੀ ਮੰਗਟ ਹੋ ਗਿਆ, ਜਾਂ ਬਾਕੀ ਆਪਣੇ ਜਿਹੜੀ ਸੰਗਤ ਆ ਉਹਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਪੰਜ ਘਰਾਂ ਦੀ ਸੇਵਾ ਸ਼ੁਰੂ ਕਰਨ ਜਾ ਰਹੇ ਹਾਂ ਜੀ। ਉਹਦੀ ਅੱਜ ਹੋਰਡਿੰਗ ਲੱਗ ਰਹੀ ਹੈ ਤੇ ਤੁਸੀਂ ਦੇਖਿਓ, ਅੱਜ ਉਹਦਾ ਇਨੌਗਰੇਸ਼ਨ ਹੈ ਜੀ ਇੱਥੇ। ਤੇ ਇਹ ਸੰਗਤ ਆ ਜਿਹੜੀ, ਜਿਹਦੇ ਸਹਿਯੋਗ ਦੇ ਨਾਲ ਇਹ ਸਾਰਾ ਚੱਲਦਾ ਪਿਆ ਹੈ। ਤੇ ਹਾਂਜੀ। ਤੇ ਹੁਣ ਵੀਰ ਹੁਣੀ ਤੁਸੀਂ ਦੇਖੋ, ਉੱਥੇ ਦੇਖ ਸਕਦੇ ਆ ਕਿ ਤੁਸੀਂ ਇੱਥੇ ਸ਼ੁਰੂ ਇਹ ਪ੍ਰੋਜੈਕਟ ਨੂੰ ਸ਼ੁਰੂ ਕਰਨ ਲੱਗੇ ਜੀ ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਘਰਾਂ ਦੀ ਸੇਵਾ ਦਾ, ਤੇ ਉਹਦਾ ਅੱਜ ਪਹਿਲਾ ਪੜਾਅ ਜਿਹੜਾ ਆ ਉਹ ਅਸੀਂ ਕਰਨ ਲੱਗੇ ਆ। ਸੋ ਤੁਸੀਂ ਦੇਖ ਸਕਦੇ ਆ ਕਿ ਜਿਹੜੇ ਹਾਲਾਤ ਨੇ ਕੀ ਹੈਗੇ ਨੇ ਜੀ। ਤੇ ਇਸ ਘਰ ਦੇ ਪੂਰੇ ਘਰ ਜਿਹੜੇ ਬੁਰੀ ਤਰ੍ਹਾਂ ਟੁੱਟ ਚੁੱਕੇ ਸੀਗੇ ਤੇ ਤੁਸੀਂ ਦੇਖੋ ਘਰਾਂ ਦੀਆਂ ਤਰੇੜਾਂ ਆਈਆਂ ਹੋਈਆਂ ਆ, ਛੱਤ ਇਹਨਾਂ ਕੋਲ ਰਹਿਣ ਬਸੇਰਾ ਵੀ ਨਹੀਂ ਹੈਗਾ ਇਸ ਵਕਤ। ਤੇ ਇਸ ਕਰਕੇ ਸਾਨੂੰ ਤੁਹਾਡੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਤੇ ਤੁਹਾਡਾ ਸਹਿਯੋਗ ਦੇ ਕਰਕੇ ਹੀ ਅੱਜ ਇਸ khalsa aid ਇੱਥੇ ਤੱਕ ਪਹੁੰਚੀ ਹੈ ਕਿ ਅਸੀਂ ਆਪਣੀ ਸਟੇਟ ਦੇ ਕੋਨੇ-ਕੋਨੇ ਤੱਕ, punjab ਦੇ ਕੋਨੇ-ਕੋਨੇ ਤੱਕ ਇਹਨੂੰ ਕਹਿ ਲਓ ਕਿ ਆਪਾਂ ਸੇਵਾ ਕਰ ਪਾ ਰਹੇ ਹਾਂ। ਸੋ ਆਪ ਸਾਰਿਆਂ ਦਾ ਸਹਿਯੋਗ ਦੇ ਲਈ ਬਹੁਤ ਬਹੁਤ ਧੰਨਵਾਦ।